ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਸ਼ਮਸ਼ੇਰ ਸਿੰਘ ਆ।
ਆ- ਆਪਾਂ ਕਿਹੜੇ ਪਿੰਡ 'ਚ ਬੈਠੇ ਹਾਂ?
ਮਹਿਦੀਪੁਰ, ਬਿਲਕੁਲ ਬਾਰਡਰ ਤੇ ਪਿੰਡ ਆ ਜੀ।
ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਕਈ ਪਿੰਡਾਂ ਦੇ ਵਿੱਚ ਅਫਵਾਹ ਉੱਡ ਰਹੀ ਹੈ ਕਿ ਲੋਕ ਜੀ ਪਿੰਡਾਂ ਦੇ ਵਿੱਚੋਂ ਸਮਾਨ ਲੈ ਕੇ ਜਾ ਰਹੇ ਜੀ, ਉਹ ਪਾਸੇ ਜਾ ਰਹੇ ਜੀ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜੇ ਤਾਂ ਆਪਾਂ ਅਫਵਾਹਾਂ ਲੈ ਜਾਈਏ ਫਿਰ ਤਾਂ ਜੰਗ ਲੱਗੀ ਏ।
ਹਾਂਜੀ।
ਆ ਜ਼ੀਰੋ ਗਰਾਊਂਡ ਤੇ ਆ ਕੇ ਵੇਖੋ ਤੁਸੀਂ, ਅਸੀਂ ਹੁਣ ਪਿੰਡ ਦੇ ਵਿੱਚ ਉਦੋਂ ਦੇ ਬੈਠੇ ਆ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੰਗ ਵਾਲੀ, ਅਫਵਾਹਾਂ ਜ਼ਿਆਦੀਆਂ। ਬਾਕੀ ਜੀ ਜੰਗ ਦਾ ਨਾਮ ਮਾੜਾ ਹੈ, ਇਹਦਾ ਵਾਹਿਗੁਰੂ ਅੱਗੇ ਅਸੀਂ ਹੱਥ ਜੋੜਦੇ ਹਾਂ ਵੀ ਇਹੋ ਜਿਹੀ ਗੱਲ ਨਾ ਹੀ ਬਣੇ।
ਇਹ ਤੁਸੀਂ ਦੋ ਦੋਵਾਂ ਦੇਸ਼ਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੇ ਕਿ ਅ, ਜਿਸ ਤਰ੍ਹਾਂ ਬਾਣੀ ਫਰਮਾਉਂਦੀ ਆ ਕਿ ਅ, ਜਿਨ ਅ, ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਆ?
ਵੇਖੋ ਜੀ, ਅਸੀਂ ਤਾਂ ਦੋਵਾਂ ਦੇਸ਼ਾਂ ਅੱਗੇ ਹੱਥ ਹੀ ਜੋੜਦੇ ਹਾਂ ਵੀ ਮਤਲਬ ਜਿਹੜਾ ਜੰਗ ਆ ਨਹੀਂ ਲੱਗਣਾ ਚਾਹੀਦਾ, ਬਿਲਕੁਲ ਅਮਨ ਸ਼ਾਂਤੀ ਦੇ ਨਾਲ ਰਹਿਣਾ ਚਾਹੀਦਾ ਹੈ। ਸਾਡੀਆਂ ਹੁਣ ਤਾਰੋਂ ਪਾਰ ਜ਼ਮੀਨਾਂ ਹੈ, ਉਦਣ ਦੇ ਗੇਟ ਬੰਦ ਆ, ਜਿੱਦਣ ਦਾ ਮਾਹੌਲ ਖਰਾਬ ਹੋਇਆ ਉਦਣ ਦੇ ਗੇਟ ਬੰਦ ਆ, ਅਸੀਂ ਆਪਦੀ ਜ਼ਮੀਨ ਤੱਕ ਨਹੀਂ ਜਾ ਸਕਦੇ।
ਹਾਂਜੀ ਅ, ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਕਿ ਆ-
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਸਾਡੇ ਹੌਸਲੇ ਬਹੁਤ ਬੁਲੰਦ ਨੇ ਜੀ, ਅਸੀਂ ਬੜੀਆਂ ਲੜਾਈਆਂ ਵੇਖੀਆਂ, ਸਾਨੂੰ ਇੱਥੇ ਬਿਲਕੁਲ ਡਰ ਨਹੀਂ ਆਉਂਦਾ। ਅਸੀਂ ਵੇਖ ਲਓ ਤਾਸ਼ਾਂ ਖੇਡਣ ਦੇ ਸਾਡੇ ਬੜੇ ਵਡੇਰੇ ਸਾਰੇ ਆਰਾਮ ਨਾਲ ਆਪਦੇ, ਕੋਈ ਫਿਕਰ ਨਹੀਂ ਕਿਸੇ ਨੂੰ ਇੱਥੇ ਹੈਗਾ ਵੀ ਸਾਨੂੰ ਕੋਈ ਬਾਰਡਰ ਦਾ ਡਰ ਆ ਨਾ। ਅਸੀਂ ਫੌਜ ਦਾ ਬਿਲਕੁਲ ਸਾਥ ਦੇਵਾਂਗੇ, ਜੇ ਉਹੋ ਜਿਹੀ ਗੱਲ ਕੋਈ ਬਣ ਵੀ ਜਾਂਦੀ ਆ, ਨਾਲ ਅਸੀਂ ਲੜਾਂਗੇ ਇੱਥੇ ਆਪਣੇ।
ਬਾਪੂ ਜੀ, ਕਈ ਜਗ੍ਹਾ ਅਫਵਾਹਾਂ ਉੱਡਣ ਡੀਆਂ ਜੀ ਬਾਰਡਰ ਦੇ ਪਿੰਡ।
ਬਿਲਕੁਲ ਕੋਈ ਖਾਲੀ ਨਹੀਂ ਜੇ, ਵੇਖੋ ਜੀ ਪੂਰਾ ਪਿੰਡ ਬੈਠਾ ਹੋਇਆ ਜੇ, ਕੋਈ ਖਾਲੀ ਨਹੀਂ ਹੋਇਆ ਜੀ, ਨਾ ਹੋਣਾ ਹੀ ਹੈ ਜੀ ਖਾਲੀ। ਹਾਂਜੀ।
ਇਹ ਕਿਹੜਾ ਪਿੰਡ ਹੈ ਜੀ?
ਇਹ ਪਿੰਡ ਮਹਿਦੀਪੁਰ ਹੈ ਜੀ, ਬਿਲਕੁਲ ਬੁਲੰਦ ਹੌਸਲੇ ਜੀ ਇਹਦੇ। ਹਾਂਜੀ।
ਤੇ ਅ, ਤਾਸ਼ਾਂ ਫਿਰ ਰੋਜ਼ ਚੱਲਦੀਆਂ?
ਤਾਸ਼ਾਂ ਰੋਜ਼ ਚੱਲਦੀਆਂ ਜੀ ਇੱਥੇ ਕਿ ਤਾਸ਼ਾ ਟਾਈਮ ਪਾਸ ਕਰਦੇ ਆਪਣੇ। ਹਾਂ।
ਹਾਂਜੀ, ਜਿਸ ਤਰ੍ਹਾਂ ਤੁਸੀਂ ਸਾਬਕਾ ਫੌਜੀ ਏ ਤੇ ਕਿਸ ਤਰ੍ਹਾਂ ਹੀ ਯਾਨੀ ਕਿ ਕਿੰਨੀਆਂ ਕਿੰਨੀਆਂ ਇੱਥੇ ਜੰਗਾਂ ਹੋਈਆਂ ਕਿ ਜਦੋਂ ਮਹਿਦੀਪੁਰ ਵਿਹਲਾ ਹੁੰਦਾ ਰਿਹਾ?
ਹਾਂਜੀ, ਇੱਥੇ ਬਹੁਤ ਹੀ ਆਪਾਂ ਅਸੀਂ ਪੈਂਹਠ ਦੀ ਜੰਗ ਵੀ ਇੱਥੇ ਵੇਖੀ ਆ, ਇਕਹੱਤਰ ਦੀ ਵੀ ਵੇਖੀ ਆ, ਕਾਰਗਲ ਦੀ ਵੀ ਵੇਖੀ ਆ, ਸਾਰੀਆਂ ਵੇਖੀਆਂ ਜੀ। ਸਾਨੂੰ ਕੋਈ ਇੱਥੇ ਸਾਨੂੰ ਡਰ ਲੜਾਈ ਤੋਂ ਬਿਲਕੁਲ ਡਰ ਨਹੀਂ ਆਉਂਦਾ।
ਨਹੀਂ, ਕੀ ਉਦੋਂ ਇਕਹੱਤਰ ਦੀ ਜੰਗ ਵੇਲੇ ਕੀ ਹੋਇਆ ਸੀਗਾ ਉਦੋਂ, ਮਾੜਾ ਜਿਹਾ ਚਾਨਣਾ ਪਾਓ।
ਹਾਂ, ਉਹ ਇਕਹੱਤਰ ਦੀ ਜੰਗ ਦੇ ਵਿੱਚ ਪੈਂਹਠ ਦੀ ਜੰਗ ਤਾਂ ਸਾਡਾ ਇਲਾਕਾ ਲੈ ਗਏ ਸੀ ਪਾਕਿਸਤਾਨ ਨੇ, ਤੇ ਇਕਹੱਤਰ ਲੜਾਈ ਜੰਗ ਦੇ ਵਿੱਚ ਨਹੀਂ ਇੱਥੇ ਆ, ਸਾਡਾ ਪਿੰਡ ਸਾਡੇ ਕੋਲ ਹੀ ਰਿਹਾ ਜੀ। ਹਾਂਜੀ, ਇੱਥੇ ਨਹੀਂ ਉਦੋਂ ਇਕਹੱਤਰ ਜੰਗ ਵਿੱਚ ਅੱਗੇ ਨਹੀਂ ਵਧੇ ਉਹ।
ਤੇ ਆਮ ਪਬਲਿਕ ਨੂੰ ਤੁਹਾਡਾ ਕੀ ਮੈਸੇਜ ਹੈ ਕਿ ਜਿਸ ਤਰ੍ਹਾਂ ਸਰਕਾਰ ਸਾਡੇ ਨਾਲ ਆ, ਕੀ ਅ, ਲੋਕਾਂ ਨੂੰ ਆਪਣਾ ਹੌਸਲੇ ਬੁਲੰਦ?
ਹਾਂ। ਹਾਂਜੀ। ਹਾਂ, ਲੋਕਾਂ ਨੂੰ ਆਪਣੇ ਹੌਸਲੇ ਬਾਹਰ ਰੱਖਣੇ ਚਾਹੀਦੇ ਆ ਔਰ ਫੌਜ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਦੇ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਸਾਨੂੰ ਆਪਣੇ ਦੇਸ਼ ਦਾ ਬਚਾਅ ਕਰਨਾ ਚਾਹੀਦਾ, ਸਾਨੂੰ ਆਪਣਾ ਹਰ ਵੇਲੇ ਸਾਨੂੰ ਆਪਣੇ ਬਣੇ ਸਟੱਡੀ ਰਹਿਣਾ ਚਾਹੀਦਾ ਆਪਣੇ।